ਜਿੰਨੇ ਵੀ ਸਾਡੇ ਭੈਣ ਭਰਾ ਗੱਲ ਸੁਣਦੇ ਨੇਗੇ, ਗੱਲ ਸੁਣਨ ਸਾਰੇ ਸਾਂਝੀ ਕਰੀ ਜਾਣੀ, ਕਿਉਂਕਿ ਤੁਹਾਨੂੰ ਬਹੁਤ ਚੰਗੀ ਤਰ੍ਹਾਂ ਪਤਾ ਜਿਹੜੀ ਆਪਣੀ ਲੜਾਈ ਵਿੱਢੀ ਹੋਈ ਹੈ, ਇਸ ਲੜਾਈ ਦੇ ਵਿੱਚ ਤੁਸੀਂ ਮੇਰਾ ਬਹੁਤ ਵੱਡਾ ਸਾਥ ਦਿੱਤਾ। ਜਿਹੜੀ ਇਹ ਲੜਾਈ ਆਪਾਂ ਲੜੀ, ਇਹਦਾ ਰਿਜ਼ਲਟ ਵੀ ਤੁਹਾਨੂੰ ਇਮਾਨਦਾਰੀ ਨਾਲ ਪਤਾ ਕਿ ਰਿਜ਼ਲਟ ਦਾ ਨਿਕਲ ਕੇ ਵੀ ਆਇਆ ਕਿ ਆਪਾਂ 70%, ਮੈਂ ਦਾਅਵੇ ਨਾਲ ਕਹਿਣਾ ਕਿ ਆਪਾਂ ਇਹ ਪੰਜਾਬ ਦੇ ਵਿੱਚ ਇਹ ਕੰਮ ਕਰਨ ਦੇ ਵਿੱਚ ਕਾਮਯਾਬ ਹੋਏ ਹਾਂ। ਅੱਜ ਤੁਸੀਂ ਆਪਣੇ ਸ਼ਹਿਰਾਂ ਦੇ ਵਿੱਚ ਜਾ ਕੇ ਜਾਂ ਵੱਡੇ ਵੱਡੇ ਸ਼ਹਿਰਾਂ 'ਚ ਚੈੱਕ ਕਰ ਲਿਓ ਕਿ ਬਹੁਤ ਸਾਰੇ ਏਜੰਟਾਂ ਦੇ ਦਫ਼ਤਰ ਬੰਦ ਵੀ ਹੋਏ ਪਏ ਨੇਗੇ। ਦਫ਼ਤਰ ਬੰਦ ਹੋ ਗਏ ਤੇ ਜੇਲ੍ਹਾਂ ਦੇ ਵਿੱਚ ਵੀ ਪਹੁੰਚਾਤਾ। ਜਿਹੜੇ ਕਿਸੇ ਟਾਈਮ ਏਜੰਟ ਵੱਡੇ ਵੱਡੇ ਬਾਊਂਸਰ ਰੱਖ ਕੇ ਲੋਕਾਂ ਨਾਲ ਗੱਲ ਕਰਨ ਨੂੰ ਤਿਆਰ ਨਹੀਂ ਸੀ, ਦਫ਼ਤਰਾਂ ਦੇ ਵਿੱਚ ਗੱਲ ਕਰਨ ਨੂੰ ਤਿਆਰ ਨਹੀਂ ਸੀਗੇ, ਅੱਜ ਤੁਸੀਂ ਜਾ ਕੇ ਦੇਖ ਲਓ, ਕਿਸੇ ਵੀ ਏਜੰਟ ਤੇ ਅੱਜ ਪੰਜਾਬ ਦੇ ਵਿੱਚ ਜੇਕਰ ਬਾਊਂਸਰ ਹੈਗੇ ਨੇ ਤਾਂ ਮੈਨੂੰ ਵੀਡੀਓ ਲਿਆ ਕੇ ਦਿਓ। ਜਿਵੇਂ ਕਿ ਪਹਿਲਾਂ ਆਲ ਓਵਰ ਸਾਰੇ ਏਜੰਟਾਂ ਕੋਲੇ ਬਾਊਂਸਰ ਰੱਖੇ ਹੋਏ ਸੀ, ਲੋਕਾਂ ਨੂੰ ਕੁੱਟਦੇ ਮਾਰਦੇ ਸੀਗੇ। ਕਿਉਂਕਿ ਮੈਂ ਲੋਕਾਂ ਦੇ ਵਿੱਚ ਅਜਿਹੀ ਸਪਿਰਿਟ ਭਰੀ, ਲੋਕਾਂ ਨੂੰ ਬੋਲਣ ਨੂੰ ਤਿਆਰ ਕਰਿਆ, ਲੋਕ ਅੱਜ ਆਪ ਮੁਹਾਰੇ ਜਾ ਕੇ ਆਪਣੇ ਕੰਮ ਕਰਵਾ ਰਹੇ ਨੇ, ਪੈਸੇ ਮੁੜਵਾ ਰਹੇ ਨੇ। ਅੱਜ ਤੁਸੀਂ ਸਕੂਲਾਂ ਕਾਲਜਾਂ ਦੇ ਵਿੱਚ ਐਡਮਿਸ਼ਨਾਂ ਜਾ ਕੇ ਚੈੱਕ ਕਰ ਲਿਓ। ਮੈਂ ਕੋਈ ਗੱਲ ਕਹਿਣਾ ਹੁੰਦਾ, ਜਿਹੜਾ ਸਕੂਲਾਂ ਕਾਲਜਾਂ ਦੇ ਜਦੋਂ ਪ੍ਰੋਗਰਾਮ ਹੁੰਦੇ ਨਾ, ਤੁਸੀਂ ਕਲਾਕਾਰਾਂ ਨੂੰ ਹੁਣ ਬੁਲਾ ਰਹੇ ਹੋ, ਕਿਤੇ ਭਾਨੇ ਸਿੱਧੂ ਨੂੰ ਬੁਲਾ ਕੇ ਉੱਥੇ ਮਾੜਾ ਭਾਸ਼ਣ ਦਵਾ ਕੇ ਦੇਖੋ। ਜਿਹੜਾ ਤੁਸੀਂ ਕਹਿੰਦੇ ਹੋ ਐਡਮਿਸ਼ਨਾਂ ਵਧੀਆ ਨੇ, ਐਡਮਿਸ਼ਨਾਂ ਕਿਵੇਂ ਵਧੀਆ ਨੇ, ਤੁਹਾਨੂੰ ਸਭ ਨੂੰ ਪਤਾ ਹੀ ਆ ਕਿ ਆਪਾਂ ਜਿਹੜੀ ਇਹ ਲੜਾਈ ਸਿਰ ਧੜ ਦੀ ਬਾਜੀ ਲਾ ਕੇ ਲੜੀ ਆ, ਤਾਂ ਅੱਜ ਜਾ ਕੇ ਸਾਡੇ ਨੌਜਵਾਨਾਂ ਨੂੰ ਮੈਂ ਪ੍ਰੇਰਿਤ ਕੀਤਾ। ਪਿਛਲੇ ਦਿਨ ਮੈਥੋਂ ਪੱਤਰਕਾਰਾਂ ਨੇ ਸਵਾਲ ਪੁੱਛਿਆ ਸੀਗਾ ਕਿ ਜਿਹੜੀ ਇਹ ਮੁਹਿੰਮ ਆ, ਜਿਹੜੀ ਇਹ ਜਿਹੜਾ ਚੱਲਿਆ ਹੋਇਆ ਮਾਫੀਆ, ਇਹਦੇ ਖਿਲਾਫ ਤੁਸੀਂ ਲੋਕਾਂ ਨੂੰ ਅਵੇਅਰ ਕਿਵੇਂ ਕਰੋਗੇ? ਮੈਂ ਕਿਹਾ ਅਵੇਅਰ ਤਾਂ ਅਸੀਂ ਜਿਹੜਾ 3 ਸਾਲਾਂ ਤੋਂ ਪਿਛਲੇ ਜਿਹੜੇ ਅਸੀਂ ਪੈਸੇ ਕਢਾਏ ਨੇਗੇ, ਹਰ ਇੱਕ ਥਾਂ ਤੇ ਜਾ ਕੇ ਨੌਜਵਾਨਾਂ ਨੂੰ ਅਵੇਅਰ ਹੀ ਕਰਿਆ ਵੀ ਇੱਥੇ ਰਹਿ ਕੇ ਆਪਣੇ ਸਕੂਲਾਂ ਕਾਲਜਾਂ ਦੇ ਵਿੱਚ ਪੜ੍ਹੋ, ਇੱਥੇ ਪੜ੍ਹ ਕੇ ਅਫਸਰ ਬਣੋ, ਇੱਥੇ IAS, UPS, ਇੱਥੇ ਵੱਡੇ ਵੱਡੀਆਂ ਜਿਹੜੀਆਂ ਤਿਆਰੀਆਂ ਕਰੋ, ਇੱਥੇ ਆਪਾਂ ਆਪਣੀ ਪੰਜਾਬ ਦੀ ਧਰਤੀ ਨੂੰ ਬਣਾਈਏ। ਪਿਛਲੇ 3 ਸਾਲ ਹੋ ਗਏ ਸਾਨੂੰ ਇਹ ਲੋਕਾਂ ਨੂੰ ਅਵੇਅਰ ਕਰਦਿਆਂ ਨੂੰ, ਜਾਗਰੂਕ ਕਰਦਿਆਂ ਨੂੰ। ਹੋ ਸਕਦਾ ਕਿ ਅਸੀਂ ਬਹੁਤ ਸਾਰੇ ਲੋਕਾਂ ਦੇ, ਜੇ ਅਸੀਂ ਸਾਡੇ ਕੋਲੇ ਆਏ ਨੇ ਤਾਂ ਅਸੀਂ 100 ਦੇ ਵਿੱਚੋਂ ਅਸੀਂ 20-30% ਲੋਕਾਂ ਦੇ ਮਸਲੇ ਹੱਲ ਨਾ ਵੀ ਕਰਾ ਸਕੇ ਹੋਈਏ, ਪਰ ਅਸੀਂ ਦਾਅਵਾ ਕਰਦੇ ਕਿ 70% ਦਾ ਮਾਫੀਆ ਨਾਲ ਲੜਾਈ ਲੜੀ ਹੈ। ਪਿਛਲੇ ਦਿਨੀ ਮੰਤਰੀ ਕੁਲਦੀਪ ਧਾਲੀਵਾਲ ਦਾ ਬਿਆਨ ਆਇਆ, ਜਿਹੜੇ ਇਹਨਾਂ ਦੇ ਵੱਡੇ ਵੱਡੇ ਸਰਕਾਰਾਂ ਦੇ ਬਿਆਨ ਆਉਂਦੇ ਨੇ, ਹੁਣ ਕਿਤੇ ਜਾ ਕੇ ਮੋਹਾਲੀ ਦੇ ਵਿੱਚ 200 ਏਜੰਟਾਂ ਤੇ ਪਰਚਾ ਹੋਇਆ, ਆਪਣਾ ਇੱਧਰ ਕਿੰਨਿਆਂ ਤੇ ਪਰਚਾ ਹੋਇਆ, ਹੁਣ ਕਿਤੇ ਜਾ ਕੇ ਜਿਹੜੀ ਸਰਕਾਰ ਚੱਕਣ ਲੱਗੀ ਹੈ ਇਹਨਾਂ ਨੂੰ, ਏਜੰਟਾਂ ਨੂੰ। ਕਿਉਂਕਿ ਜੇ ਆਪਾਂ ਲੜਾਈ ਲੜੀ ਆ ਤਾਂ ਅੱਜ ਬਦਲਾਅ ਆਇਆ। ਮੇਰੇ ਨਾਲ ਬਹੁਤ ਸਾਰੇ ਸਤਿਕਾਰਯੋਗ ਸਾਡੇ ਕਿਸਾਨ ਜਥੇਬੰਦੀਆਂ ਦੇ ਆਗੂ ਸਾਹਿਬਾਨ ਖੜੇ ਨੇ, ਪੰਚਾਇਤਾਂ ਬੈਠੀਆਂ ਨੇ। ਸਵੇਰ ਤੋਂ ਲੈ ਕੇ ਹਰ ਬੁੱਧਵਾਰ ਦਾ ਅਸੀਂ ਇਹ ਹੁੰਦਾ ਕਿ ਅਸੀਂ ਜਦੋਂ ਇਸ ਤੋਂ ਬਾਅਦ ਅਸੀਂ ਜਦੋਂ ਟਾਈਮ ਫ੍ਰੀ ਹੁੰਦਾ ਕਿ ਲੋਕਾਂ ਨੂੰ ਇੱਕ ਸੁਨੇਹਾ ਦਈਏ, ਕਿ ਮੈਸੇਜ ਦਈਏ। ਹੁਣ ਜਿਹੜੀਆਂ ਸਰਕਾਰਾਂ ਨੂੰ ਮੇਰੀ ਬੇਨਤੀ ਹੈ, ਮੇਰੀ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਜਿਹੜੇ ਨੌਜਵਾਨ ਹਜੇ ਵੀ ਆਪਣੀਆਂ ਦਰਖਾਸਤਾਂ ਲੈ ਕੇ ਜਾਂਦੇ ਨੇਗੇ, ਤੁਸੀਂ ਉਹਨਾਂ ਦੇ ਉੱਪਰ ਵੀ ਉਸ ਤਰ੍ਹਾਂ ਕਾਰਵਾਈਆਂ ਨਹੀਂ ਕਰ ਰਹੇ। ਹਜੇ ਵੀ ਜਿਹੜਾ ਬਹੁਤ ਸਾਰੇ ਏਜੰਟਾਂ ਨੂੰ ਬਚਾਉਣ ਦੀ ਕੋਸ਼ਿਸ਼ ਹੋ ਰਹੀ ਹੈ। ਮੈਂ ਇੱਕੋ ਹੀ ਗੱਲ ਕਹਿਣਾ ਕਿ ਤੁਹਾਨੂੰ ਪਤਾ ਹੈ ਕਿ ਤੁਹਾਡੇ ਕੋਲੇ ਪਾਵਰ ਹੈ, ਤੁਹਾਡੇ ਕੋਲੇ ਪੁਲਿਸ ਹੈ, ਪਰ ਤੁਸੀਂ ਜਿਸ ਪ੍ਰਕਾਰ ਤੁਸੀਂ ਕੰਮ ਕਰਨਾ ਚਾਹੀਦਾ, ਹਜੇ ਵੀ ਤੁਸੀਂ ਨਹੀਂ ਕੰਮ ਕਰ ਰਹੇ। ਮੈਂ ਲੋਕਾਂ ਨੂੰ ਬੇਨਤੀ ਕਰਦਾ ਵੀ ਜਿਹੜੀ ਲੋਕਾਂ ਨੂੰ ਹੁਣ ਮੇਰੀ ਲਾਸਟ ਤੇ ਬੇਨਤੀ ਹੈ ਵੀ ਤੁਸੀਂ ਭਰਾਵੋ, ਇੱਕ ਨੰਬਰ 1 ਤਾਂ ਗੱਲ, ਜਿਹੜਾ ਕਿਸੇ ਵੀ ਏਜੰਟ ਨੇ ਤੁਹਾਨੂੰ ਠੱਗਿਆ ਹੋਇਆ, ਮੈਂ ਜਿਹੜੀ ਕਿ ਬਹੁਤ ਲੰਮੇ ਸਮੇਂ ਤੋਂ ਬੋਲਦਾ ਹਾਂ, ਇੱਕ ਦਰਖਾਸਤ ਦੇ ਕੇ ਤੇ ਮੇਰੇ ਕੋਲੇ ਆ ਜਾਓ, ਕਿਉਂਕਿ ਹੁਣ ਇਸ ਸਮੇਂ ਜਿਹੜਾ ਕਿ ਆਪਾਂ ਜਿਵੇਂ ਕਹਦੇ ਵੀ ਲੋਹਾ ਗਰਮ ਹੈ, ਲੋਹਾ ਗਰਮ ਹੈ, ਸਰਕਾਰ ਨੂੰ ਹੀ ਪਤਾ ਕਿ ਗੱਲ ਦੀ ਹੱਡੀ ਬਣ ਗਈ ਕਿ ਇਹ ਕੰਮ ਕਰਨਾ ਪੈਣਾ। ਮੇਰੇ ਕੋਲੇ ਦਰਖਾਸਤਾਂ ਦੇ ਕੇ ਆ ਜਾਓ। ਦੂਜੀ ਗੱਲ ਹੈ, ਜਿਹੜਾ ਏਜੰਟ ਦਾ ਘਰ ਹੈ ਜਾਂ ਏਜੰਟ ਦਾ ਕੋਈ ਦਫ਼ਤਰ ਹੈ, ਉਹਦੇ ਖਿਲਾਫ ਉਹਦੇ ਜਦੋਂ ਦਰਖਾਸਤ ਦੇਤੀ, ਦਰਖਾਸਤ ਦੇ ਕੇ 5-4 ਦਿਨਾਂ ਬਾਅਦ ਵੇਟ ਕਰਨ ਤੋਂ ਬਾਅਦ ਇਸ ਤਰ੍ਹਾਂ ਫੋਟੋਆਂ ਕਢਾ ਕੇ ਆਇਆ ਨਾ, ਐ ਫੋਟੋਆਂ ਕਢਾ ਕੇ ਉਹਦੇ ਬਾਅਦ ਚ ਵੀਡੀਓ ਬਣਾ ਕੇ ਮੇਰੇ ਕੋਲੇ ਲਿਆਇਓ ਵੀ ਆਹ ਪ੍ਰਸ਼ਾਸਨ ਨੂੰ ਦਰਖਾਸਤ ਦਿੱਤੀ, ਆਹ ਠੱਗ ਹੈ, ਇਹਦੇ ਉੱਪਰ ਕੋਈ ਕਾਰਵਾਈ ਨਹੀਂ ਹੋਈ। ਇਹ ਜਿਹੜੀਆਂ ਸਾਰੀਆਂ ਕੰਮਾਂ ਨੇ, ਫਿਰ ਆਪਾਂ ਉਸ ਤਰ੍ਹਾਂ ਜਿਹੜਾ ਆਪਾਂ ਸਟੈਪ ਬਾਏ ਸਟੈਪ ਚੱਲਾਂਗੇ। ਆਪਾਂ ਜਿਸ ਤਰ੍ਹਾਂ ਆਪਾਂ ਪਹਿਲਾਂ ਸਟੈਪ ਬਾਏ ਸਟੈਪ ਚੱਲ ਰਹੇ ਹਾਂ, ਉਸ ਤਰ੍ਹਾਂ ਹੀ ਹੁਣ ਚੱਲਾਂਗੇ। ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਮਾਫੀਆ ਦੀ ਜੜ ਬਿਲਕੁਲ ਪੱਟ ਕੇ ਪੰਜਾਬ ਨੂੰ ਚੰਗੇ ਪਾਸੇ ਨੂੰ ਲੈ ਕੇ ਜਾਵਾਂਗੇ। ਨੌਜਵਾਨ ਨੂੰ ਇੱਥੇ ਜਿਹੜੀ ਆਪਾਂ ਪੰਜਾਬ ਦੀ ਉੱਜੜ ਰਹੀ ਧਰਤੀ, ਉੱਜੜ ਰਹੀ ਨੌਜਵਾਨੀ ਨੂੰ ਆਪਾਂ ਬਚਾਉਣਾ ਹੈ। ਇਹ ਤੁਹਾਡਾ ਸਾਰਿਆਂ ਦੀ ਜ਼ਿੰਮੇਵਾਰੀ ਹੈ। ਆਪਾਂ ਨੌਜਵਾਨਾਂ ਨੂੰ ਇੱਥੇ ਪ੍ਰੇਰਿਤ ਕਰਨਾ ਹੈ। ਜਿਸ ਪ੍ਰਕਾਰ ਆਪਾਂ ਸੋਸ਼ਲ ਮੀਡੀਆ ਤੇ ਲੋਕਾਂ ਨੂੰ ਅਵੇਅਰ ਕਰਿਆ, ਜਾਗਰੂਕ ਕਰਿਆ, ਸਾਰੇ ਦਾ ਸਾਰਾ ਸੋਸ਼ਲ ਮੀਡੀਆ, ਸਾਰੇ ਦੇ ਸਾਰੀਆਂ ਲੀਡਰ, ਕਲਾਕਾਰ, ਮੀਡੀਆ ਸਾਰਾ ਏਜੰਟਾਂ ਨੂੰ ਪ੍ਰਮੋਟ ਕਰਨ ਤੇ ਸੀਗਾ। ਕੱਲੇ ਭਾਨੇ ਸਿੱਧੂ ਨੇ ਰੌਲਾ ਪਾ ਕੇ, ਅੱਜ ਆਪਣੇ ਮੀਡੀਆ ਤੇ ਰੌਲਾ ਪਾ ਕੇ ਫੇਸਬੁੱਕ ਪੇਜ ਬੰਦ ਕਰਤੇ। ਆ ਜਿਹੜੀਆਂ ਕਿ ਇੰਸਟਾਗ੍ਰਾਮ ਦੇ ਸਾਰੀਆਂ ਕਈ ਪੇਜ ਉਡਾ ਤੇ, ਇੰਸਟਾਗ੍ਰਾਮ ਤੇ ਲਾਈਵ ਹੋਣ ਦੀਆਂ ਜਿਹੜੀਆਂ ਕਿ ਸਾਰੀਆਂ ਸਾਰੀਆਂ ਜਿਹੜੀਆਂ ਇਹਨਾਂ ਦੀਆਂ ਨੋਟੀਫਿਕੇਸ਼ਨ ਆਈਆਂ ਹੋਈਆਂ ਨੇ, ਪਰ ਫਿਰ ਵੀ ਪੂਰਾ ਦਾਅ ਲਾ ਕੇ ਨੌਜਵਾਨਾਂ ਨੂੰ ਜਾਗਰੂਕ ਕੀਤਾ। ਅੱਜ ਉਹ ਜਾਗਰੂਕ ਕਰਨ ਦਾ ਰਿਜ਼ਲਟ ਤੁਸੀਂ ਆਲ ਓਵਰ ਪੰਜਾਬ ਦੇ ਵਿੱਚ ਦੇਖ ਸਕਦੇ ਹੋ ਵੀ ਕਿਵੇਂ ਉਸ ਚੀਜ਼ ਦਾ ਰਿਜ਼ਲਟ ਨਿਕਲ ਕੇ ਆਇਆ। ਇਹੀ ਤੁਹਾਡੇ ਅੱਗੇ ਬੇਨਤੀਆਂ ਸੀਗੀਆਂ ਭਰਾਵੋ ਜਿਹੜੀਆਂ ਕਿ ਮੇਰੀਆਂ, ਕਿ ਹੁਣ ਜਿਹੜਾ ਰਹਿ ਗਿਆ ਏਜੰਟ ਮਾਫੀਆ, ਇਹਨੂੰ ਆਪਾਂ ਸਾਫ਼ ਕਰਕੇ ਪੰਜਾਬ ਦੀ ਨੌਜਵਾਨੀ ਨੂੰ ਇੱਥੇ ਧਰਤੀ, ਇੱਥੇ ਕੰਮਾਂ ਪ੍ਰਤੀ ਪ੍ਰੇਰਿਤ ਕਰੀਏ। ਇੱਥੇ ਜੇ ਨੌਜਵਾਨੀ ਰਹੂਗੀ ਤੇ ਚੰਗੇ ਰੁਜ਼ਗਾਰ ਪੈਦਾ ਕਰੀਏ। ਨੌਜਵਾਨੋ, ਜਿਹੜੇ ਅੱਜ ਲੀਡਰ ਤੁਹਾਡੇ ਨਾਲ ਠੱਗੀਆਂ ਕਰ ਰਹੇ ਨੇਗੇ, ਤੁਹਾਡੇ ਨਾਲ ਆਪ ਲੈ ਕੇ ਤੁਹਾਡੇ ਪੈਸੇ ਤੇ ਐਸ਼ੋ ਆਰਾਮ ਕਰ ਰਹੇ ਨੇ, ਤੁਸੀਂ ਪੜ੍ਹ ਲਿਖ ਕੇ ਇੱਥੇ ਚੰਗੇ ਲੀਡਰ ਬਣੋ। ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਪੰਜਾਬ ਦੇ ਨੌਜਵਾਨ, ਪੜ੍ਹੇ ਲਿਖੇ ਨੌਜਵਾਨ ਜਿਹੜੇ ਵਿਦੇਸ਼ ਭੱਜ ਰਹੇ ਨੇਗੇ, ਉਹ ਚੰਗੇ ਨੌਜਵਾਨ ਪੜ੍ਹ ਕੇ, ਸਟੱਡੀ ਕਰਕੇ ਰਾਜਨੀਤੀ ਚ ਆਉਣ, ਇਹ ਰਾਜਨੀਤੀ ਜਿਹੜਾ ਬਦਲਣ। ਇਹ ਕੱਲੀਆਂ ਪੱਗਾਂ ਦੇ ਰੰਗ ਬਦਲਣ ਨਾਲ ਜਾਂ ਭਗਤ ਸਿੰਘ ਵਾਲੀ ਸੋਚ ਕਹਿਣ ਨਾਲ ਰਾਜਨੀਤੀ ਨਹੀਂ ਬਦਲਦੀ। ਰਾਜਨੀਤੀ ਤੁਸੀਂ ਆਪਣੇ ਚੰਗੇ ਵਿਹਾਰ ਕਰਕੇ, ਚੰਗਾ ਆਪਣਾ ਪੰਜਾਬ ਪ੍ਰਸਤੀ ਹੋ ਕੇ ਇਹ ਰਾਜਨੀਤੀ ਬਦਲੂਗੀ। ਆਓ ਨੌਜਵਾਨੋ, ਇੱਥੇ ਰਹਿ ਕੇ ਚੰਗੇ ਕੰਮ ਕਰੀਏ। ਇਹ ਜਿਹੜੇ ਰਜਵਾੜਾ ਸ਼ਾਹੀ ਹੈ, ਜਿਹੜਾ ਕਿ ਕਾਰਪੋਰੇਟ ਘਰਾਣਾ ਹੈ, ਇਹਦਾ ਆਪਾਂ ਵਿਰੋਧ ਕਰੀਏ, ਕਿਉਂਕਿ ਜੋ ਭਗਤ ਸਿੰਘ ਨੇ ਕਿਹਾ ਸੀ, ਇਨਕਲਾਬ ਜਿੰਦਾਬਾਦ, ਸਾਮਰਾਜਵਾਦ ਮੁਰਦਾਬਾਦ, ਆ ਜਿਹੜਾ ਸਾਡੇ ਲੀਡਰ ਨੇਗੇ ਸਾਰੇ ਦੇ ਸਾਰੇ ਸਾਮਰਾਜ ਦੀ ਜਿਹੜੇ ਕਿ ਕਠਪੁਤਲੀ ਬਣੇ ਹੋਏ ਨੇਗੇ। ਆਓ ਇਹ ਸਾਮਰਾਜ ਦੀ ਜੜ ਪੱਟ ਕੇ ਪੰਜਾਬ ਨੂੰ ਚੰਗੇ ਪਾਸੇ ਨੂੰ ਲੈ ਕੇ ਜਾਈਏ। ਗੁਰੂਆਂ ਪੀਰਾਂ ਦੀ ਧਰਤੀ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੀ ਧਰਤੀ, ਬਾਬੇ ਨਾਨਕ ਦੀ ਧਰਤੀ, ਆਓ ਇਹਨੂੰ ਬਚਾ ਕੇ ਦੁਨੀਆ ਤੇ ਰਾਜ ਕਰਨ ਦੀ ਜਿਹੜੀ ਕਿ ਆਪਣੀ ਸੋਚ ਨੂੰ ਰੱਖੀਏ। ਜਿਹੜੀ ਆਪਣੀ ਰਾਜ ਕਰਨ ਦੀ ਸੋਚ ਹੈ, ਜਿਹੜੀ ਆਪਾਂ ਰਾਜ ਤਾਂ ਹੀ ਕਰ ਸਕਦੇ ਹਾਂ ਜੇਕਰ ਆਪਾਂ ਪੰਜਾਬ ਵਿੱਚ ਰਹਿ ਕੇ ਚੰਗਾ ਪੰਜਾਬ ਨੂੰ ਬਣਾਵਾਂਗੇ, ਕਿਉਂਕਿ ਸਾਡੀ ਜਿਹੜੀ ਸਿੱਖ, ਜਿਹੜੀ ਕਿ ਸਾਡੀ ਸੋਚ ਹੈ, ਅਸੀਂ ਪਹਿਲਾਂ ਬਹੁਤ ਲੰਮਾ ਸਮਾਂ ਰਾਜ ਕੀਤਾ, ਬਾਬਾ ਬੰਦਾ ਸਿੰਘ ਬਹਾਦਰ ਨੇ ਰਾਜ ਕੀਤਾ, 40 ਸਾਲ ਦਾ ਰਾਜ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਦੇਖ ਲਓ। ਸਾਡੇ ਵਰਗਾ ਰਾਜ ਪੂਰੀ ਦੁਨੀਆ ਦੇ ਵਿੱਚ ਨਹੀਂ ਹੋ ਸਕਦਾ। ਬੇਸ਼ੱਕ ਉਹ ਟਰੰਪ ਹੋਵੇ, ਉਹ ਨਹੀਂ ਚੰਗਾ ਰਾਜ ਦੇ ਸਕਦਾ।
ਬੇਸ਼ੱਕ ਕਿਹੜੇ ਜਿਹੜੇ ਮਰਜ਼ੀ ਦੇਸ਼ਾਂ ਦੀ ਗੱਲ ਕਰ ਲਓ, ਸਾਡਾ ਸਿੱਖ ਰਾਜ ਵਰਗਾ ਦੁਨੀਆ ਦੇ ਵਿੱਚ ਰਾਜ ਪੈਦਾ ਨਹੀਂ ਹੋ ਸਕਦਾ। ਜਿਸ ਰਾਜ ਦੇ ਵਿੱਚ ਜੇਲ੍ਹ ਨਹੀਂ ਸੀ ਹੈਗੀ, ਜਿਸ ਰਾਜ ਦੇ ਵਿੱਚ ਕਦੇ ਕਿਸੇ ਧਰਮ ਨਾਲ ਧੱਕਾ ਨਹੀਂ ਹੋਇਆ, ਕਿਸੇ ਸਾਰੇ ਧਰਮਾਂ ਨੂੰ, ਮੰਦਰਾਂ ਨੂੰ, ਮਸਜਿਦਾਂ ਨੂੰ ਬਰਾਬਰ ਦਾ ਅਧਿਕਾਰ ਸਾਡੇ ਮਹਾਰਾਜਾ ਰਣਜੀਤ ਸਿੰਘ ਨੇ ਦਿੱਤਾ। ਅੱਜ ਤੁਸੀਂ ਦੇਖ ਲਓ, ਅੱਜ ਇਹੀ ਹਿੰਦੁਸਤਾਨ ਦੇ ਵਿੱਚ ਕਿਵੇਂ ਧਰਮਾਂ ਪਿੱਛੇ ਲੜਾਈ ਹੋ ਰਹੀ ਹੈ। ਕੀ ਆਰਐਸਐਸ ਦੀ ਵਿਚਾਰਧਾਰਾ, ਕੀ ਬੀਜੇਪੀ ਦੀ ਵਿਚਾਰਧਾਰਾ ਹੈ, ਕਿਵੇਂ ਲੋਕਾਂ ਨੂੰ ਧਰਮਾਂ ਪਿੱਛੇ ਲੜਾਇਆ ਜਾ ਰਿਹਾ। ਆਓ ਸਾਡੇ ਉਹ ਸਿੱਖ ਰਾਜ ਦੀ, ਉਹ ਚੰਗੇ ਰਾਜ ਦੀ ਗੱਲ ਕਰੀਏ। ਇਹ ਤੁਹਾਡੀ ਸਭ ਦੀ ਜ਼ਿੰਮੇਵਾਰੀ ਹੈ ਵੀ ਆਪਾਂ ਪੰਜਾਬ ਨੂੰ ਚੰਗਾ ਬਣਾਉਣਾ। ਇੱਥੇ ਪੰਜਾਬ ਦੇ ਵਿੱਚ ਰਹਿ ਕੇ, ਪੰਜਾਬ ਦੇ ਵਿੱਚ ਅੱਜ ਤੁਹਾਡੇ ਆਉਣ ਵਾਲੇ ਹੁਣ ਜਿਹੜਾ ਕਿ ਸਮਾਂ ਨਾ, ਤੁਹਾਡੀਆਂ ਸਾਰੀਆਂ ਭਰਤੀਆਂ ਦੇ ਉੱਪਰ ਮਾਸਟਰਾਂ, ਟੀਚਰਾਂ, ਪੁਲਿਸ, ਜਿਹੜੇ ਵੀ ਡਿਪਾਰਟਮੈਂਟ ਦੀ ਗੱਲ ਕਰਾਂ, ਸਾਰੇ ਡਿਪਾਰਟਮੈਂਟਾਂ ਦੇ ਵਿੱਚ ਬਾਹਰਲੀਆਂ ਭਰਤੀਆਂ ਨੇਗੀਆਂ। ਆਓ ਪੜ੍ਹ ਲਿਖ ਕੇ ਨੌਜਵਾਨੋ ਪੰਜਾਬ ਨੂੰ ਸਵਾਰੀਏ। ਜਿਹੜੇ ਸਾਡੇ ਭਰਾ ਵਿਦੇਸ਼ਾਂ ਦੇ ਵਿੱਚ ਪਹਿਲਾਂ ਲੰਮੇ ਸਮੇਂ ਤੋਂ ਪਹਿਲਾਂ ਚਲੇ ਗਏ, ਸੈਟਲ ਨੇਗੇ, ਜਿਨ੍ਹਾਂ ਕੋਲੇ ਚੰਗਾ ਪੈਸਾ, ਚੰਗਾ ਕੰਮਕਾਰ ਹੈ, ਉਹਨਾਂ ਨੂੰ ਬੇਨਤੀ ਆ ਭਰਾਵੋ, ਆਓ ਪੰਜਾਬ ਨੂੰ ਵਾਪਸ ਮੁੜ ਆਈਏ, ਪੰਜਾਬ ਨੂੰ ਵਾਪਸ ਮੁੜ ਕੇ ਆਪਣੇ ਪੰਜਾਬ ਨੂੰ ਚੰਗਾ ਬਣਾਈਏ। ਆਓ ਇੱਥੇ ਆਪਣੀ ਧਰਤੀ ਨੂੰ ਖੁਸ਼ਹਾਲ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।